ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਰਾ ਸੰਸਾਰ ਇਹ ਗੱਲ ਭਲੀ ਭਾਂਤ ਜਾਣਦਾ ਹੈ ਕਿ ਪਿਛਲੇ 2 ਮਹੀਨਿਆਂ ਤੋਂ ਪੰਜਾਬ ਹੜ੍ਹਾਂ ਦੀ ਸਖਤ ਮਾਰ ਝੱਲ ਰਿਹਾ। ਬਹੁਤ ਸਾਰੇ ਘਰਾਂ ਦਾ ਨੁਕਸਾਨ ਹੋਇਆ, ਬਹੁਤ ਸਾਰੇ ਫਸਲਾਂ ਦਾ ਨੁਕਸਾਨ ਹੋਇਆ, ਬਹੁਤ ਨੁਕਸਾਨ ਜਿਹਨੂੰ ਅਸੀਂ ਸਹੀ ਮਾਅਨਿਆਂ ਵਿੱਚ ਬਿਆਨ ਵੀ ਨਹੀਂ ਕਰ ਸਕਦੇ। ਵੱਖਰੀਆਂ ਵੱਖਰੀਆਂ ਸੰਪਰਦਾਵਾਂ ਨੇ ਸਾਡੇ ਦੁੱਖ ਦੀ ਘੜੀ ਵਿੱਚ ਸਾਡਾ ਸਾਥ ਦਿੱਤਾ। ਇਸ ਵੇਲੇ ਸਭ ਤੋਂ ਵੱਡੀ ਜ਼ਰੂਰਤ ਸੀ ਕਿਸਾਨ ਭਰਾਵਾਂ ਨੂੰ DAP ਖਾਦ ਦੀ, ਬੀਜ ਦੀ ਔਰ ਹੋਰ ਸਹੂਲਤਾਂ ਦੀ। ਇਹ ਸਹੂਲਤਾਂ ਮੁਹੱਈਆ ਕਰਾਉਣ ਵਾਸਤੇ ਸਿੱਖ ਪੰਥ ਦੀ ਮਹਾਨ ਸੰਸਥਾ ਸ਼੍ਰੀਮਾਨ ਪੰਥ ਰਤਨ ਸੱਚਖੰਡ ਵਾਸੀ ਸੰਤ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਬਾਬਾ ਫੌਜਾ ਸਿੰਘ ਜੀ ਨਾਨਕਪੁਰੀ ਟਾਂਡੇ ਵਾਲੇ ਮਹਾਂਪੁਰਸ਼, ਉਹਨਾਂ ਦੇ ਉੱਤਰਾਧਿਕਾਰੀ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ, ਬਾਬਾ ਮਹਿੰਦਰ ਸਿੰਘ ਜੀ, ਬਾਬਾ ਸੁਵਿੰਦਰ ਸਿੰਘ ਜੀ ਔਰ ਉਹਨਾਂ ਦੇ ਵੱਖ-ਵੱਖ ਡੇਰਿਆਂ ਦੇ ਜਥੇਦਾਰ ਸਤਿਕਾਰਯੋਗ ਬਾਬਾ ਚੰਦਨ ਸਿੰਘ ਤੇ ਬਾਬਾ ਗੁਰਜੰਟ ਸਿੰਘ ਜੀ ਨਾਨਕਪੁਰੀ ਟਾਂਡਾ ਵਾਲੇ ਮਹਾਂਪੁਰਸ਼ਾਂ ਦੀ ਜਥੇਬੰਦੀ ਵੱਲੋਂ ਅੱਜ ਸਾਡੇ ਕੋਲ ਅੱਜ ਮੁਕਤਸਰ ਤੋਂ ਬਹੁਤ ਸਾਰੇ ਵੀਰ ਆਏ ਨੇ, ਜਿਨ੍ਹਾਂ ਦਾ ਬੈਨਰ ਤੁਸੀਂ ਵੇਖ ਰਹੇ ਹੋ। ਪਿੰਡ ਭੁੱਲਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸਮੂਹ ਨਗਰ ਅਤੇ NRI ਵੀਰਾਂ ਵੱਲੋਂ ਜੱਸੜ ਪਿੰਡ, ਜ਼ਿਲ੍ਹਾ ਅੰਮ੍ਰਿਤਸਰ, ਉਹਦੇ ਵਿੱਚ ਅੱਜ DAP ਔਰ ਇਸੇ ਤਰ੍ਹਾਂ ਬੀਜ, ਵਧੀਆ ਕੁਆਲਿਟੀ ਦਾ ਬੀਜ ਤੇ DAP ਤੁਹਾਡੇ ਸਾਹਮਣੇ 5 ਏਕੜ ਰਕਬੇ ਦੀ ਚੋਣ ਮਹਾਂਪੁਰਸ਼ਾਂ ਵੱਲੋਂ ਕੀਤੀ ਗਈ ਹੈ। ਜਿਹਦੇ ਕੋਲ 5 ਏਕੜ ਤੋਂ ਘੱਟ ਹੈ, ਉਹਦਾ ਸਾਰਾ ਹੀ, ਜਿਹਦੇ ਕੋਲ ਵੱਧ ਹੈ, ਉਹਦੇ ਤੋਂ 5 ਏਕੜ ਤੋਂ 5 ਏਕੜ ਤੱਕ ਦਾ ਉਹ ਬੀਜ ਜਿਹੜਾ ਉਹ ਦਿੱਤਾ ਜਾ ਰਿਹਾ। ਤੇ ਇਹਦੀ ਸ਼ੁਰੂਆਤ ਬਾਬਾ ਜੀ ਦੇ ਹੁਕਮ ਅਨੁਸਾਰ ਅੱਜ ਇਸ ਨਗਰ ਤੋਂ ਕੀਤੀ ਜਾ ਰਹੀ ਹੈ। ਸੋ ਜਿਵੇਂ ਪ੍ਰਿਥੀਪਾਲ ਸਿੰਘ ਜੀ ਸਪੁੱਤਰ ਸਰਦਾਰ ਮਨਜੀਤ ਸਿੰਘ, ਇਹਨਾਂ ਦਾ ਰਕਬਾ 4 ਏਕੜ ਹੈ। ਤੇ ਮੈਂ ਬੇਨਤੀ ਕਰੂੰਗਾ ਮੁਕਤਸਰ ਵਾਲੇ ਵੀਰਾਂ ਨੂੰ ਵੀ ਉਹ ਆਪਣੇ ਕਰ ਕਮਲਾਂ ਨਾਲ ਆ ਸਾਰੇ ਮੁਕਤਸਰ ਤੋਂ ਕੈਮਰਾਮੈਨ ਨੂੰ ਬੇਨਤੀ ਆ ਵੀ ਇਹਨਾਂ ਵੀਰਾਂ ਨੂੰ ਜ਼ਰੂਰ, ਕਿਉਂਕਿ ਜਿਨ੍ਹਾਂ ਸੇਵਾਵਾਂ ਭੇਜੀਆਂ ਨਾ ਬਾਹਰੋਂ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਨਗਰਾਂ ਵਾਲਿਆਂ ਨੂੰ ਵੀ ਚਾਅ ਹੁੰਦਾ ਹੈ ਕਿ ਸਾਡੀ ਚੀਜ਼ ਜਿਹੜੀ ਆ ਠੀਕ ਲੋੜਵੰਦਾਂ ਤੱਕ ਜਾਵੇ।